ਗੁਰੂ ਗੋਬਿੰਦ ਸਿੰਘ ਜੀ ਨੇ ਭੇਜਤਾ ਬੰਦਾ ਸਿੰਘ ਸਜਾ ਕੇ, ਉਸ ਮਰਦ ਬਹਾਦਰ ਨੇ ਕੀਤੇ ਫਤਿਹ ਮੋਰਚੇ ਆ ਕੇ।
ਉਹ ਤੱਕ ਪਾਪ ਦੇਸ਼ ਵਿੱਚ ਜੀ ਜੋਧੇ ਲੈ ਤਲਵਾਰਾਂ ਕੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਗੋਬਿੰਦ ਸਿੰਘ ਜੀ ਨੇ ਭੇਜਤਾ ਬੰਦਾ ਸਿੰਘ ਸਜਾ ਕੇ, ਉਸ ਮਰਦ ਬਹਾਦਰ ਨੇ ਕੀਤੇ ਫਤਿਹ ਮੋਰਚੇ ਆ ਕੇ।
ਉਹ ਤੱਕ ਪਾਪ ਦੇਸ਼ ਵਿੱਚ ਜੀ ਜੋਧੇ ਲੈ ਤਲਵਾਰਾਂ ਕੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਗੱਲ ਸੁਣ ਕੇ ਕੇਸਾਂ ਦੀ ਸਿੰਘੋ, ਗੱਲ ਸੁਣ ਕੇ ਕੇਸਾਂ ਦੀ, ਅਣਖੀ ਸਿੰਘ ਬਘੇਲ ਨਜ਼ਰਿਆ, ਤਾਰਾ ਸਿੰਘ ਵਾਲੇ ਜਿਸ ਨੇ ਘਣਾ ਜੰਗ ਫਿਰ ਕਰਿਆ।
ਉਹ ਸੀ ਮੋਮਨ ਖਾਦਾਈ ਸਿੰਘਾਂ ਚਣੇ ਚਬਾਏ ਲੜ ਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਜਦ ਨਾਦਰ ਆਇਆ ਜਾਂ ਉਹਨੇ ਵਖਤ ਦਿੱਲੀ ਨੂੰ ਪਾਇਆ, ਵਾਪਸ ਜਦ ਮੁੜਨ ਲੱਗਾ ਲੁੱਟਿਆ ਧੰਨ ਸਿੰਘਾਂ ਹੱਥ ਆਇਆ।
ਉਹ ਵੇਖ ਨਕਲ ਸਿੰਘਾਂ ਜੀ ਨੂੰ ਬਹਿ ਗਿਆ ਕਾਬਲ ਵਿੱਚ ਜਾ ਧੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਇਸ ਪੰਥ ਖਾਲਸੇ ਨੇ ਬਈ ਕੀਤਾ ਰੋੜੀ ਸਾਹਿਬ ਉਤਾਰਾ, ਇਸ ਪੰਥ ਖਾਲਸੇ ਨੇ ਕੀਤਾ ਰੋੜੀ ਸਾਹਿਬ ਉਤਾਰਾ, ਲੈ ਜਸਪਤ ਪਾਪੀ ਵੀ ਪਹੁੰਚ ਗਿਆ ਫੌਜੀ ਦਸਤਾ ਪਾਰਾ।
ਉਹ ਰੰਗਰੇਟੇ ਯੋਧੇ ਨੇ ਵੱਢਿਆ ਸਿਰ ਹਾਥੀ ਦੇ ਚੜ ਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਬਖਸ਼ ਨਿਹੰਗ ਸਿੰਘ ਜੀ ਮਰਦ ਅਕਾਲੀ ਜੰਗੀ ਸੂਰੇ, ਜਪ ਤਪ ਤੇ ਹਠੀ ਤਪੀ ਕਹਿਣੀ ਤੇ ਕਰਨੀ ਦੇ ਪੂਰੇ।
ਉਹ ਮਨ ਬਚਨ ਖਾਲਸੇ ਦਾ ਤੋਰਿਆ ਸੀ ਅਬਦਾਲੀ ਕਰਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਆ ਗਿਆ ਸਿੰਘਾਂ ਤੇ ਇੱਕ ਦਿਨ ਗਿਲਜਾ ਕਰਕੇ ਤਿਆਰੀ, ਲਲਕਾਰ ਕੇ ਸਿੰਘਾਂ ਨੂੰ ਦੇਵੇ ਸ਼ਰਮ ਬੜੀ ਹੀ ਭਾਰੀ।
ਉਹ ਸੁੱਖਾ ਸਿੰਘ ਨੇ ਚੀਰ ਦਿੱਤਾ ਰੱਖਿਆ ਤਨ ਲੋਹੇ ਵਿੱਚ ਮੜ ਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਤਰ ਨਾਦਰ ਆਇਆ ਜਾਂ ਬਈ ਕਰਦਾ ਬੇਅਦਬੀ ਸੀ, ਪਾਪੀ ਭਲੀਆਂ ਮੰਦਰ ਵਿੱਚ ਢਾਹ ਕੇ, ਫਿਰ ਸਿੰਘ ਬਲਾਕਾ ਜੋ ਦੱਸਦਾ ਹਾਲ ਸਿੰਘਾਂ ਨੂੰ ਜਾ ਕੇ।
ਉਹ ਸਿਰ ਵੱਟਾ ਪਾਪੀ ਦਾ ਚਿੱਟੇ ਦਿਨ ਦੁਪਹਿਰ ਦੇ ਤੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਜਦ ਖੂਨ ਲਾਹੌਰ ਤਾਈਂ ਲੱਖਾਂ ਮੁਗਲ punjab ਨੂੰ ਤਾਏ, ਇਸ ਹੜ੍ਹ ਨੂੰ ਰੋਕਣ ਲਈ ਅੱਗੇ ਸਿੰਘ ਅਕਾਲੀ ਆਏ।
ਪਹੁੰਚੇ ਅੜਕੀ ਉੱਤੇ ਫੂਲਾ ਸਿੰਘ ਵਾਂਗ ਸ਼ੇਰ ਦੇ ਬੜ ਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਇਸ ਪੰਥ ਖਾਲਸੇ ਦੇ ਨੇ ਗੁਣ ਕਹਿਣ ਕਥਨ ਤੋਂ ਬਾਹਰੇ, ਵੱਡੇ ਵੱਡੇ ਆਕੀ ਵੀ ਆ ਕੇ ਇਸ ਪੰਥ ਤੋਂ ਹਾਰੇ।
ਉਹ ਸੁਖਬੀਰ ਕਵੀਸ਼ਰ ਨੇ ਤਾਈਓ ਛੰਦ ਸੁਣਾਤਾ ਪੜ੍ਹ ਕੇ, ਤਾਈਓ ਛੰਦ ਸੁਣਾਤਾ ਪੜ੍ਹ ਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ੍ਹ ਕੇ।